ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਪੰਜਾਬ ਸਰਕਾਰ ਕੈਬਨਿਟ ਦੀ ਮੀਟਿੰਗ 'ਚ ਵੱਡਾ ਫੈਸਲਾ, 68 ਕਰੋੜ ਦਾ ਕਰਜ਼ਾ ਕੀਤਾ ਮੁਆਫ। ਕਰਜ਼ਾ ਮਾਫੀ ਸਕੀਮ 'ਚ ਆਏ 4727 ਪਰਿਵਾਰ। ਪੰਜਾਬ ਕਾਂਗਰਸ ਦੀ ਅੰਦਰੂਨੀ ਖਿੱਚਾਤਾਣੀ ਵਿਚਾਲੇ ਰਾਜਾ ਵੜਿੰਗ ਦਾ ਵੱਡਾ ਬਿਆਨ, ਕਿਹਾ ਜਾਖੜ ਨੂੰ ਅਜਗਰ, ਪਾਰਟੀ 'ਚ ਧੜੇਬੰਦੀ ਤੇ ਵੀ ਦਿੱਤਾ ਠੋਕਵਾਂ ਜਵਾਬ। ਮੁੱਲਾਂਪੁਰ ਦਾਖਾ 'ਚ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ, ਕਿਹਾ ਆਉਣ ਵਾਲੇ ਦਿਨਾਂ 'ਚ ਲੈਂਡ ਪੂਲਿੰਗ ਦੇ ਖਿਲਾਫ ਲਿਆਵਾਂਗੇ ਕੈਂਪ, ਕਿਸਾਨਾਂ ਨੂੰ ਕਰਾਂਗੇ ਜਾਗਰੂਕ, ਨਹੀਂ ਹੋਣ ਦੇਵਾਂਗੇ ਜ਼ਮੀਨਾਂ ਤੇ ਕਬਜ਼ੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਕੋਲ ਬੇਅਦਬੀ ਫਾੜੇ ਗਏ ਗੁਟਕਾ ਸਾਹਿਬ ਦੇ ਅੰਗ, ਐਸਜੀਪੀਸੀ ਨੇ ਕੀਤੀ ਸਖਤ ਕਾਰਵਾਈ ਦੀ ਮੰਗ। ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਸਰਕਾਰ ਨੇ ਕੈਬਨਿਟ ਮੀਟਿੰਗ ਵਿੱਚ ਇੱਕ ਵੱਡਾ ਫੈਸਲਾ ਲਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਐਸਸੀ ਪਰਿਵਾਰਾਂ ਦਾ 68 ਕਰੋੜ ਦਾ ਕਰਜ਼ਾ ਮੁਆਫ ਕਰ ਦਿੱਤਾ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਕਰਜ਼ਾ ਮੁਆਫੀ ਦੀ ਸਕੀਮ ਵਿੱਚ 4727 ਪਰਿਵਾਰ ਆਏ ਹਨ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਥੇ ਕੈਬਨਿਟ ਮੀਟਿੰਗ ਮਗਰੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਮੀਡੀਆ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਵੱਡਾ ਐਲਾਨ ਕਰਦਿਆਂ ਕਿਹਾ ਹੈ ਕਿ ਇਹਨਾਂ ਲੋਕਾਂ ਨੇ ਛੋਟੇ-ਛੋਟੇ ਕਾਰੋਬਾਰ ਸ਼ੁਰੂ ਕਰਨ ਦੇ ਲਈ ਕਰਜ਼ੇ ਲਏ ਹੋਏ ਸਨ, ਪਰ ਘਰ ਦੀਆਂ ਮਜਬੂਰੀਆਂ ਕਾਰਨ ਇਹ ਲੋਕ ਕਰਜ਼ੇ ਨਹੀਂ ਮੋੜ ਸਕੇ। ਉਹਨਾਂ ਕਿਹਾ ਕਿ ਪੀਐਸਸੀਐਫਸੀ ਦੇ ਕਰਜ਼ੇ ਨੂੰ ਮੁਆਫ ਕੀਤਾ ਗਿਆ ਹੈ ਅਤੇ ਅੱਜ ਹਜ਼ਾਰਾਂ ਐਸਸੀ ਵਰਕਰਾਂ ਲਈ ਬਹੁਤ ਹੀ ਵੱਡੀ ਰਾਹਤ ਵਾਲਾ ਦਿਨ ਹੈ।
ਕੈਬਨਿਟ ਦੇ ਵਿੱਚ ਇੱਕ ਫੈਸਲਾ ਕੀਤਾ ਗਿਆ ਜੋ ਕਿ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਭਾਸ਼ਣ ਦੇ ਵਿੱਚ ਬੋਲਿਆ ਸੀ। ਉਹ ਵਾਅਦਾ ਜਿਹੜਾ ਬਜਟ 2025 2025 ਦੇ ਬਜਟ ਦੇ ਵਿੱਚ ਜੋ ਫਾਈਨਾਂਸ ਮਿਨਿਸਟਰ ਸਾਹਿਬ ਨੇ ਬੋਲਿਆ ਸੀ, ਵਾਅਦਾ ਕੀਤਾ ਸੀ, ਉਹ ਪੂਰਾ ਅੱਜ ਕੈਬਨਿਟ ਦੀ ਮੋਹਰ ਲੱਗ ਕੇ ਹੋਣ ਜਾ ਰਿਹਾ। 68 ਕਰੋੜ ਰੁਪਏ ਦਾ ਕਰਜ਼ਾ ਬਕਾਇਆ ਸੀਗਾ ਐਸਸੀ ਪਰਿਵਾਰਾਂ ਤੇ, ਤੇ ਨਵੀਂ ਸ਼ੁਰੂਆਤ ਉਹਨਾਂ ਲਈ ਅੱਜ ਇੱਕ ਹੋਊਗੀ। Punjab Schedule Caste Land Development and Finance Corporation ਵੱਲੋਂ 31 ਮਾਰਚ 2020, 31 ਮਾਰਚ 2020 ਤੱਕ ਦਿੱਤੇ ਗਏ ਸਾਰੇ ਕਰਜ਼ੇ ਉਹ ਮਾਫ ਕੀਤੇ ਜਾ ਰਹੇ ਨੇ, ਕਿਉਂਕਿ 31 ਮਾਰਚ 2020 ਤੱਕ ਜਿੰਨੇ ਇਹਨਾਂ ਨੇ Punjab Schedule Caste Land Development and Finance Corporation ਤੋਂ ਲਏ ਸੀਗੇ,
ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਹੋਈ ਕੈਬਨਿਟ ਮੀਟਿੰਗ ਵਿੱਚ ਇੱਕ ਵੱਡਾ ਫੈਸਲਾ ਲਿਆ ਗਿਆ। ਅੱਜ ਐਸਸੀ ਪਰਿਵਾਰਾਂ ਦੇ ਕਰਜ਼ੇ ਮੁਆਫ ਕਰਨ ਦਾ ਫੈਸਲਾ ਲਿਆ ਗਿਆ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਇਹ ਹਜ਼ਾਰਾਂ ਪਰਿਵਾਰਾਂ ਲਈ ਰਾਹਤ ਦਾ ਦਿਨ ਹੈ। ਵਿੱਤ ਮੰਤਰੀ ਵੱਲੋਂ ਬਜਟ ਵਿੱਚ ਕੀਤੇ ਗਏ ਵਾਅਦੇ ਨੂੰ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ। ਐਸਸੀ ਪਰਿਵਾਰਾਂ ਨੂੰ 68 ਕਰੋੜ ਰੁਪਏ ਦਾ ਕਰਜ਼ਾ ਬਕਾਇਆ ਸੀ। 31 ਮਾਰਚ 2020 ਤੱਕ ਦਿੱਤੇ ਗਏ ਕਰਜ਼ੇ ਮੁਆਫ ਕੀਤੇ ਜਾ ਰਹੇ ਨੇ। ਇਹ ਸਾਰੇ ਕਰਜ਼ੇ ਛੋਟੇ ਕਾਰੋਬਾਰ ਸ਼ੁਰੂ ਕਰਨ ਲਈ ਲਏ ਗਏ ਸਨ।
ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਨੇ ਪੰਜਾਬ ਕਾਂਗਰਸ 'ਚ ਛੁਪੀ ਅੰਦਰੂਨੀ ਧੜੇਬਾਜ਼ੀ ਨੂੰ ਇੱਕ ਵਾਰ ਫਿਰ ਤੋਂ ਸਾਹਮਣੇ ਲਿਆ ਦਿੱਤਾ ਹੈ, ਜਿਸ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨੇ ਕਿਹਾ ਕਿ ਕਾਂਗਰਸ ਦੇ ਵਿੱਚ ਸਭ ਕੁਝ ਆਲ is well ਚੱਲ ਰਿਹਾ ਹੈ ਤੇ ਪਾਰਟੀ ਮਜ਼ਬੂਤ ਹੋ ਰਹੀ ਹੈ।
ਕਈ ਆਗੂ ਕਾਂਗਰਸ ਵਿੱਚ ਵਾਪਸ ਆ ਰਹੇ ਨੇ। ਕੁਝ ਸਮਾਂ ਪਹਿਲਾਂ ਕੱਢੇ ਗਏ ਹੋਰ ਆਗੂ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਇਸ ਸਵਾਲ ਤੇ ਵੜਿੰਗ ਨੇ ਕਿਹਾ ਕਿ ਇਹ ਚੰਗੀ ਗੱਲ ਹੈ ਕਿ ਕਾਂਗਰਸ ਪਾਰਟੀ ਮਜ਼ਬੂਤ ਹੋ ਰਹੀ ਹੈ। ਜਦੋਂ ਪੱਤਰਕਾਰਾਂ ਨੇ ਕਿਹਾ ਕਿ ਚਰਚਾ ਹੈ ਕਿ ਕਾਂਗਰਸ ਵਿੱਚ ਸਭ ਕੁਝ ਠੀਕ ਹੈ, ਇਸ ਸਵਾਲ ਤੇ ਉਹ ਮੁਸਕਰਾਏ ਅਤੇ ਕਿਹਾ ਕਿ ਇਹ ਤੁਹਾਡੇ ਸਰੋਤ ਨੇ, ਕਾਂਗਰਸ ਵਿੱਚ ਸਭ ਠੀਕ ਹੈ, ਅਜਿਹੀ ਕੋਈ ਗੱਲ ਨਹੀਂ ਹੈ।
ਕਾਂਗਰਸ ਦੇ ਵਿੱਚ ਰਹਿ ਕੇ ਜਿਸ ਵਿਅਕਤੀ ਨੇ ਕਾਂਗਰਸ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਜਾਰੀ ਰੱਖੀਆਂ, ਜਦੋਂ ਕਾਂਗਰਸ ਦਾ ਕੰਪੇਨ ਕਮੇਟੀ ਦਾ ਚੇਅਰਮੈਨ ਹੁੰਦਾ ਸੀ, ਉਸੇ ਤਰ੍ਹਾਂ ਦੀਆਂ ਅੱਜ ਵੀ ਸਾਜ਼ਿਸ਼ਾਂ ਹੈਗੀਆਂ ਨੇ। ਜਿਹੜੇ ਵਿਅਕਤੀ ਆਪਦੀਆਂ ਪਾਰਟੀਆਂ ਨਾਲ ਵਫਾਦਾਰੀ ਨਹੀਂ ਗੇ, ਪਰ ਬੀਜੇਪੀ 'ਚ ਅਜਗਰ ਬੈਠਾ ਹੋਇਆ, ਉਹ ਅਜਗਰ ਜਿਹੜਾ ਵੱਡਾ ਨਾਗ ਹੁੰਦਾ ਸੱਪ, ਆਸਤੀਨ ਦਾ ਸੱਪ ਤਾਂ ਜੇ ਕੱਟ ਲੇ ਤਾਂ ਬਚ ਜਾਂਦਾ ਹੈ। ਇਹਨੇ ਸਾਨੂੰ ਕੱਟਿਆ, ਹਜੇ ਤੱਕ ਦੇਖ ਲਓ 3.5 ਸਾਲ ਦਾ ਸਾਡਾ ਹਾਲ ਕੀ ਹੈ ਇਸੇ ਅਜਗਰ ਨੇ। ਤੇ ਇਹ ਨਾ ਹੋਵੇ ਵੀ ਤੁਹਾਨੂੰ ਅੰਦਰ ਖਾਤੇ ਪਤਾ ਹੀ ਨਹੀਂ ਲੱਗੇ, ਸਾਰਿਆਂ ਨੂੰ ਕੱਟ ਕੇ ਕੰਮ ਮੁਕਾ ਦੇ ਤੁਹਾਡਾ। ਸਾਡਾ ਤਾਂ ਅਸੀਂ ਤਾਂ ਮਸਾਂ ਸੈੱਟ ਹੋ ਰਹੇ ਹਾਂ 3.5 ਸਾਲ। All in well, all in well ਤਾਂ ਅਕਾਲੀ ਦਲ ਚ ਵੀ ਨਹੀਂ ਹੈ। ਐਵੇਂ ਮੈਂ ਤੁਹਾਨੂੰ ਇਹ ਕਿਹਾ, ਇਹ ਸੋਰਸਿਸ ਹੈ ਤੁਹਾਡੇ। Everything is well, all is well, ਕੋਈ ਐਸੇ ਗੱਲ ਨਹੀਂ ਹੈ ਕਿ ਇਹ ਨਹੀਂ ਹੈ ਗੱਲ।
ਇਹ ਤਾਂ ਤੁਹਾਡੀ ਜਾਣਕਾਰੀ ਤੋਂ ਬਿਨਾਂ ਜੁਆਇਨਿੰਗ ਹੁੰਦੀ ਆ ਤਾਂ ਫਿਰ ਉਹ
ਕਮਾਲ ਹੈ ਯਾਰ, ਕਿਵੇਂ ਤੈਨੂੰ ਕੀ ਪਤਾ ਮੇਰੀ ਜਾਣਕਾਰੀ ਤੋਂ ਬਿਨਾਂ ਹੋਈ ਹੈ?
ਤੁਸੀਂ ਆਪ ਹੀ ਕਿਹਾ ਕਿ ਚੱਲ।
ਤਾਂ ਫੇਰ ਹੋ ਸਕਦਾ ਉਸ ਤੋਂ ਬਾਅਦ ਜਾਣਕਾਰੀ ਲੈ ਲਈ ਹੋਵੇ।
ਪੰਜਾਬ ਕਾਂਗਰਸ ਵਿਧਾਨ ਸਭਾ ਚੋਣਾਂ 2027 ਦੀ ਤਿਆਰੀ ਵਿੱਚ ਪਹਿਲਾਂ ਹੀ ਜੁਟ ਗਈ ਹੈ। ਸੰਵਿਧਾਨ ਬਚਾਓ ਯਾਤਰਾ ਦੇ ਬਹਾਨੇ ਸਾਰੇ ਦਿੱਗਜ ਨੇਤਾ ਆਪਣੇ ਹਲਕਿਆਂ ਵਿੱਚ ਜਾ ਕੇ ਜ਼ਮੀਨੀ ਹਕੀਕਤ ਦੀ ਸਮਝ ਲੈ ਰਹੇ ਨੇ। ਇਸ ਲਈ ਨਾਲ ਹੀ ਪਾਰਟੀ ਛੱਡ ਚੁੱਕੇ ਨੇਤਾਵਾਂ ਦੀ ਘਰ ਵਾਪਸੀ ਤੇ ਵੀ ਫੋਕਸ ਕੀਤਾ ਜਾ ਰਿਹਾ ਹੈ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਮੁੱਲਾਂਪੁਰ ਦਾਖਾ ਵਿੱਚ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਇਹ ਐਲਾਨ ਕੀਤਾ ਗਿਆ ਕਿ ਪੰਜਾਬ ਸਰਕਾਰ ਨੂੰ ਕਿਸੇ ਵੀ ਸੂਰਤ ਦੇ ਵਿੱਚ 24,000 ਏਕੜ ਜ਼ਮੀਨ ਤੇ ਅਰਬਨ ਇਸਟੇਟ ਨਹੀਂ ਬਣਾਉਣ ਦਿੱਤਾ ਜਾਵੇਗਾ। ਇਸ ਦੇ ਵਿਰੁੱਧ ਨਾ ਸਿਰਫ ਅਕਾਲੀ ਦਲ ਕਾਨੂੰਨੀ ਕਾਰਵਾਈ ਲੜੇਗਾ।
ਲੁਧਿਆਣਾ ਮੁੱਲਾਂਪੁਰ ਦਾਖਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਕਿਸੇ ਵੀ ਕੀਮਤ ਤੇ ਸਰਕਾਰ ਵੱਲੋਂ ਕਿਸਾਨਾਂ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਏਗਾ, ਇਹ ਉਹਨਾਂ ਵੱਲੋਂ ਕਿਹਾ ਗਿਆ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਜਾਗਰੂਕ ਕੀਤਾ ਜਾਏਗਾ ਅਤੇ ਕਿਸੇ ਵੀ ਸੂਰਤ ਦੇ ਵਿੱਚ ਲੈਂਡ ਪੂਲਿੰਗ ਨਹੀਂ ਹੋਣ ਦਿੱਤੀ ਜਾਏਗੀ।
ਏਜੰਡਾ ਇਹਦਾ ਇਹ ਸੀਗਾ, ਤੁਸੀਂ ਸਾਰੇ ਜਾਣਦੇ ਹੋ ਵੀ ਇੱਕ ਗਵਰਨਮੈਂਟ ਪਾਲਿਸੀ ਲੈ ਕੇ ਆਈ ਹੈ ਜਿਹਦੇ 'ਚ ਲੁਧਿਆਣਾ ਸ਼ਹਿਰ ਦੀ 24,311 ਏਕੜ ਜ਼ਮੀਨ ਇਹਨਾਂ ਨੇ ਐਕਵਾਇਰ ਕਰਨੀ ਆ। ਉਹ ਜਿਹੜੇ ਪਿੰਡ ਨੇ ਲਗਭਗ 40 ਪਿੰਡ ਪੈਂਦੇ ਨੇ ਲੁਧਿਆਣੇ ਦੇ, ਪੌਸ਼ ਏਰੀਆ, ਬਹੁਤ ਕੀਮਤੀ ਜ਼ਮੀਨਾਂ ਨੇ ਲੋਕਾਂ ਦੀਆਂ। ਬਹੁਤ ਵੱਡੇ ਉਜਾੜਿਆਂ ਤੋਂ ਬਾਅਦ, ਬਹੁਤ ਵੱਡੀ ਮਿਹਨਤ ਤੋਂ ਬਾਅਦ, ਬਹੁਤ ਵੱਡੇ ਕੀ ਕਹਿੰਦਾ ਵੇਟ ਕਰਨ ਤੋਂ ਬਾਅਦ ਲੋਕਾਂ ਦੇ ਮਨਾਂ ਵਿੱਚ ਇਹ ਸੀ ਵੀ ਸਾਡੀ ਜ਼ਮੀਨ ਮਹਿੰਗੀ ਹੋਈ ਆ, ਅਸੀਂ ਵੀ ਕਿਸੇ ਵੇਲੇ ਆਪਣੀ ਜ਼ਮੀਨ ਨੂੰ ਵੇਚ ਕੇ ਚੰਗੇ ਮੁੱਲ ਵੱਟ ਕੇ ਅਗਾਂਹ ਜ਼ਮੀਨ ਵੱਧ ਲੈ ਲਾਂਗੇ। ਪਰ ਇਹ ਗੌਰਮੈਂਟ ਇੰਨੀ ਮਾੜੀ ਪਾਲਿਸੀ ਲੈ ਕੇ ਆਈ ਆ ਕਿ ਇੱਕ ਜ਼ਿਮੀਂਦਾਰ ਨੂੰ ਸਿਰਫ 1200 ਗਜ ਜਗ੍ਹਾ ਦਿੱਤੀ ਜਾਣੀ ਆ ਇੱਕ ਏਕੜ ਚੋਂ। 4840 ਗਜ ਹੁੰਦੀ ਆ, ਤਿੰਨ ਹਿੱਸੇ ਗੌਰਮੈਂਟ ਨੇ ਲੈ ਜਾਣੀ ਆ, ਇੱਕ ਹਿੱਸਾ ਜ਼ਿਮੀਂਦਾਰ ਨੂੰ ਮਿਲਣਾ। ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ। ਉਹ ਵੀ ਉਦੋਂ ਵੇਚ ਸਕਦਾ ਜ਼ਿਮੀਂਦਾਰ ਜਦੋਂ ਡਿਵੈਲਪ ਹੋਊ। ਡਿਵੈਲਪ ਪਤਾ ਨਹੀਂ ਹੋਣੀ ਆ ਜਾਂ ਨਹੀਂ ਹੋਣੀ, ਕਿਉਂਕਿ 24,000 ਏਕੜ ਜ਼ਮੀਨ ਡਿਵੈਲਪ ਹੋਣ ਨੂੰ ਬਹੁਤ ਸਮਾਂ ਲੱਗ ਸਕਦਾ, ਸੈਂਕੜੇ ਸਾਲ ਵੀ ਲੱਗ ਸਕਦੇ ਆ। ਸੋ ਇਸ ਕਰਕੇ ਬਹੁਤ ਵੱਡਾ ਉਜਾੜੇ ਦਾ ਜ਼ਿਮੀਂਦਾਰਾਂ ਦੇ ਉੱਤੇ ਸਬੱਬ ਬਣ ਗਿਆ। ਜ਼ਿਮੀਂਦਾਰ ਇਕੱਠੇ ਨੇ, ਅਸੀਂ ਧਰਨਾ ਵੀ ਮਾਰਿਆ ਸੀ। ਧਰਨੇ ਦੀ ਸਫਲਤਾ ਤੋਂ ਬਾਅਦ ਸਾਨੂੰ ਖੁਸ਼ੀ ਹੋਈ ਵੀ ਗੌਰਮੈਂਟ ਨੂੰ ਆਪਣੀ ਪਾਲਿਸੀ ਵਿੱਚ ਚੇਂਜ ਕਰਨੀ ਪਈ, ਅਮੈਂਡਮੈਂਟ ਕੀਤਾ, ਧੱਕੇ ਵਾਲੀ ਜਗ੍ਹਾ 'ਤੇ ਸਹਿਮਤੀ ਆ ਗਈ ਆ। ਹੁਣ ਅਸੀਂ ਹਰ ਇੱਕ ਜ਼ਿਮੀਂਦਾਰ ਦਾ ਇੱਕ ਫਾਰਮ ਭਰਨ ਜਾ ਰਹੇ ਹਾਂ, ਹਲਫੀਆ ਬਿਆਨ ਟਾਈਪ, ਕਿਉਂਕਿ ਗੌਰਮੈਂਟ ਕਹਿੰਦੀ ਹੈ ਵੀ ਸਹਿਮਤੀ, ਅਸੀਂ ਨਾ ਸਹਿਮਤੀ ਦੇ ਫਾਰਮ ਭਰ ਰਹੇ ਹਾਂ ਔਰ ਹਰ ਇੱਕ ਦਾ ਨਾ ਸਹਿਮਤੀ ਦਾ ਫਾਰਮ ਭਰ ਕੇ ਗੌਰਮੈਂਟ ਨੂੰ ਦਿਖਾਵਾਂਗੇ ਵੀ ਕੋਈ ਵੀ ਜ਼ਿਮੀਂਦਾਰ ਸਹਿਮਤ ਨਹੀਂ।
ਪ੍ਰੈਸ ਕਾਨਫਰੰਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਰਣਜੀਤ ਸਿੰਘ ਢਿੱਲੋਂ, ਐਸਜੀਪੀਸੀ ਦੇ ਮੈਂਬਰ ਤੇ ਅਕਾਲੀ ਦਲ ਆਗੂ ਗੁਰਚਰਨ ਸਿੰਘ ਗਰੇਵਾਲ ਸਮੇਤ ਹੋਰ ਵੀ ਲੀਡਰ ਪਹੁੰਚੇ ਸਨ, ਜਿਨ੍ਹਾਂ ਨੇ ਹੋਕਾ ਦਿੱਤਾ ਹੈ ਕਿ ਅਤੇ ਕਿਹਾ ਕਿ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਲੈਂਡ ਪੂਲਿੰਗ ਨਹੀਂ ਹੋਣ ਦੇਵਾਂਗੇ।
ਅੱਜ ਬਠਿੰਡਾ ਵਿੱਚ ਵਿਰੋਧ ਪ੍ਰਦਰਸ਼ਨ ਕਰਦੇ ਹੋਏ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਰੇ ਨੇ। ਡੱਲੇਵਾਲ ਨੇ ਕਿਹਾ ਕਿ ਕਿਸਾਨਾਂ ਦਾ ਵਿਰੋਧ ਕੇਂਦਰ ਦੇ ਖਿਲਾਫ ਸੀ, ਪਰ ਪੰਜਾਬ ਸਰਕਾਰ ਨੇ ਕੇਂਦਰ ਦੇ ਖਿਲਾਫ ਪ੍ਰਦਰਸ਼ਨ ਦੌਰਾਨ ਪਹਿਲਾਂ ਉਹਨਾਂ ਨੂੰ ਮੀਟਿੰਗ ਲਈ ਬੁਲਾਇਆ ਅਤੇ ਫਿਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਨਾਲ ਜੁੜੇ ਕਿਸਾਨ ਬਠਿੰਡਾ ਜ਼ਿਲ੍ਹੇ ਦੇ ਕੱਸੋਖਾਨਾ ਪਿੰਡ ਵਿੱਚ ਸੂਬਾ ਸਰਕਾਰ ਦੇ ਵੱਲੋਂ ਵਿਛਾਈ ਜਾ ਰਹੀ ਸੀਵਰੇਜ ਪਾਈਪਲਾਈਨ ਦਾ ਲਗਾਤਾਰ ਵਿਰੋਧ ਕਰ ਰਹੇ ਨੇ। ਕਿਸਾਨਾਂ ਨੇ ਕਿਹਾ ਹੈ ਕਿ ਇਹ ਪਾਈਪਲਾਈਨ ਇੱਕ ਰਿਹਾਇਸ਼ੀ ਖੇਤਰ ਵਿੱਚੋਂ ਲੰਘ ਰਹੀ ਹੈ, ਜਿਸ ਕਾਰਨ ਭਵਿੱਖ ਵਿੱਚ ਕਿਸੇ ਵੀ ਤਰ੍ਹਾਂ ਦੀ ਲੀਕੇਜ ਪਿੰਡ ਵਾਸੀਆਂ ਨੂੰ ਗੰਭੀਰ ਸਮੱਸਿਆਵਾਂ ਪੈਦਾ ਕਰ ਸਕਦੀ ਹੈ। ਸੰਯੁਕਤ ਕਿਸਾਨ ਮੋਰਚਾ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਦੋਸ਼ ਲਗਾਇਆ ਹੈ ਕਿ ਸ਼ਾਂਤੀਪੂਰਵਕ ਵਿਰੋਧ ਕਰ ਰਹੇ ਕਿਸਾਨਾਂ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ।
ਦਿੱਲੀ ਦੇ ਖਿਲਾਫ ਸਾਡਾ ਪ੍ਰੋਟੈਸਟ ਹੈ। ਭਗਵੰਤ ਮਾਨ ਜੀ, ਇਹ ਗੱਲ ਇਮਾਨਦਾਰੀ ਨਾਲ ਦੱਸ, ਫਿਰ ਤੇਰਾ ਉੱਥੇ ਸਾਡੇ ਤੇ ਮੀਟਿੰਗ ਦਾ ਸੱਦਾ ਦੇ ਕੇ ਮੋਰਚੇ ਤੇ ਹਮਲਾ ਕਰਨਾ ਜਾਇਜ਼ ਹੈ?
ਕੀ ਤੁਹਾਨੂੰ ਅਸੀਂ ਵੋਟਾਂ ਪਾ ਕੇ ਜਿਤਾਇਆ ਹੈ? ਅਸੀਂ ਤੁਹਾਤੋਂ ਪੁੱਛ ਨਹੀਂ ਸਕਦੇ ਕਿ ਕੀ ਤੁਸੀਂ ਜਾਇਜ਼ ਕੀਤਾ ਹੈ? ਕਹੋ ਜਾਂ ਤਾਂ ਸਾਰੇ ਐਮਐਲਏ ਜਾਇਜ਼ ਕੀਤਾ ਹੈ, ਤੇ ਜੇ ਜਾਇਜ਼ ਕੀਤਾ ਹੈ ਤਾਂ ਫਿਰ ਤੁਸੀਂ ਸਾਡੇ ਨਾਲ ਧੋਖਾ ਨਹੀਂ ਕੀਤਾ? ਸਾਰੇ ਲੋਕਾਂ ਨੇ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਉਸ ਧੋਖੇ ਦੇ ਖਿਲਾਫ ਕਿਉਂ ਤੁਹਾਨੂੰ ਆਪਦੇ ਪਿੰਡ 'ਚ ਦੁਬਾਰਾ ਵੜਨ ਦਿੱਤਾ ਜਾਏ? ਇਹ ਕਹਿੰਦੇ ਨਾ ਸਾਨੂੰ ਪਿੰਡਾਂ 'ਚ ਵੜਨ ਤੋਂ ਰੋਕਦੇ ਆ, ਤੇ ਜੇ ਤੁਸੀਂ ਉਹਦੇ ਨਾਲ ਨਹੀਂ ਖੜੇ, ਇਹਨੂੰ ਗਲਤ ਕਹਿੰਦੇ ਹੋ, ਤਾਂ ਫਿਰ ਕੀ ਤੁਸੀਂ ਆਪਦੀ ਪਾਰਟੀ ਦੇ ਅੰਦਰ, ਘੱਟੋ ਘੱਟ ਪਾਰਟੀ ਦੇ ਅੰਦਰ ਇਹ ਆਵਾਜ਼ ਚੁੱਕੀ ਕਿ ਕਿਸਾਨਾਂ ਨਾਲ ਬੇਇਨਸਾਫੀ ਕਿਉਂ ਕੀਤੀ ਹੈ? ਕੱਲ ਪਰਸੋਂ ਦਾ ਭਗਵੰਤ ਮਾਨ ਬੋਲ ਰਿਹਾ ਹੈ ਕਿ ਪੰਜਾਬ ਦੇ ਇਸ਼ੂਆਂ ਤੇ, ਪੰਜਾਬ ਦੇ ਮੁੱਦਿਆਂ ਤੇ ਅਸੀਂ ਖੁੱਲੀ ਬਹਿਸ ਕਰਨ ਨੂੰ ਤਿਆਰ ਆ, ਖੁੱਲੀ ਡਿਬੇਟ ਦੇ ਵਿੱਚ ਆਉਣ ਮੇਰੇ ਨਾਲ। ਕਿਸਾਨ ਲੀਡਰ ਇਹ ਕਹਿ ਰਿਹਾ ਹੈ। ਮੈਂ ਕਹਿੰਦਾ ਸ਼ੁਕਰ ਆ ਮੇਰੇ ਵਾਹਿਗੁਰੂ ਦਾ, ਸ਼ੁਕਰ ਆ ਤੂੰ ਇਹ ਕਹਿਤਾ ਕਿ ਖੁੱਲੀ ਬਹਿਸ ਤੇ ਡਿਬੇਟ ਚ ਆਉਣ ਲਈ ਤਿਆਰ ਹੈ, ਪਰ ਇੱਕ ਗੱਲ ਜ਼ਰੂਰ ਧਿਆਨ ਰੱਖੀ ਕਿ ਉਸ ਦਿਨ ਪੱਤਰਕਾਰਾਂ ਨੂੰ ਨਾ ਰੋਕੀ। ਬਹਿਸ ਕਰਾਂਗੇ, ਪੱਤਰਕਾਰ ਆਉਣੇ ਚਾਹੀਦੇ ਨੇ, ਲਾਈਵ ਡਿਬੇਟ ਚੱਲੇ, ਹਰ ਇੱਕ ਨਾਗਰਿਕ ਤੱਕ, ਹਰ ਪੰਜਾਬੀ ਤੱਕ ਇਹ ਗੱਲ ਜਾਵੇ। ਤਾਂ ਅਸੀਂ ਫਿਰ ਪੁੱਛਾਂਗੇ ਕਿ ਜਿਹੜਾ ਤੂੰ ਅੱਜ ਪਾਣੀ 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 ਕੁਰਲਾ ਰਿਹਾ ਹੈ, ਸਾਡਾ ਜਿਹੜਾ ਤੂੰ 4000 ਕਿਊਸਕ ਪਾਣੀ ਹਰਿਆਣੇ ਨੂੰ ਦਿੱਤਾ, ਸਾਥੋਂ ਪੁੱਛ ਕੇ ਦਿੱਤਾ ਹੈ? ਵੱਡਿਆ ਪੰਜਾਬ ਦੇ ਪਾਣੀਆਂ ਦੇ ਰਾਖਿਆ, ਪੰਜਾਬ ਦੇ ਲੋਕਾਂ ਨੇ ਤੈਨੂੰ ਅਲਾਉ ਕੀਤਾ ਵੀ ਪਾਣੀ ਦੇ ਦੇ। ਸਟੇਜਾਂ ਤੇ ਬੋਲਣ ਨੂੰ ਬਹੁਤ ਵੱਡਾ ਕੁਝ ਬੋਲ ਰਿਹਾ ਤੂੰ, ਪਰ ਅਮਲ 'ਚ ਕੀ ਕਰ ਰਿਹਾ ਹੈ?
ਧਿਆਨ ਦੇਣ ਯੋਗ ਗੱਲ ਹੈ ਕਿ ਕਿਸਾਨ ਆਗੂਆਂ ਨੂੰ ਘਰ ਵਿੱਚ ਨਜ਼ਰਬੰਦ ਕੀਤੇ ਜਾਣ ਤੋਂ ਬਾਅਦ ਸੀਐਮ ਮਾਨ ਨੇ ਉਹਨਾਂ ਨੂੰ ਬਹਿਸ ਲਈ ਚੁਣੌਤੀ ਦਿੱਤੀ ਸੀ। ਸੀਐਮ ਮਾਨ ਨੇ ਇਹ ਕਿਹਾ ਸੀ ਕਿ ਇਹ ਕਿਸਾਨ ਕਦੇ ਸੜਕਾਂ ਅਤੇ ਕਦੇ ਰੇਲਵੇ ਜਾਮ ਕਰਦੇ ਨੇ, ਪਰ ਹੁਣ ਅਜਿਹਾ ਨਹੀਂ ਹੋਣ ਦਿੱਤਾ ਜਾਏਗਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਨ ਸਿੰਘ ਪੰਧੇਰ ਵੱਲੋਂ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਮਾਨ ਸਰਕਾਰ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਪਾਲਿਸੀ ਦਾ ਅਸੀਂ ਵਿਰੋਧ ਕਰਦੇ ਹਾਂ।
ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਮਾਨ ਸਰਕਾਰ ਕਹਿੰਦੀ ਸੀ ਕਿ ਪੰਜਾਬ ਦੀ ਸਰਕਾਰ ਪਿੰਡਾਂ ਤੋਂ ਚੱਲੇਗੀ, ਜੇਕਰ ਸਰਕਾਰ ਪਿੰਡਾਂ ਤੋਂ ਚੱਲਦੀ ਹੁੰਦੀ ਤਾਂ ਚੰਡੀਗੜ੍ਹ ਤੋਂ ਫੈਸਲੇ ਨਹੀਂ ਹੋਣੇ ਸੀ। ਇਸ ਦੇ ਨਾਲ ਹੀ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਮਾਨ ਸਰਕਾਰ ਨੇ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦਾ ਜੋ ਵੀ ਵਾਅਦਾ ਕੀਤਾ ਸੀ, ਲੇਕਿਨ ਉਹ ਵੀ ਵਾਅਦਾ ਅਜੇ ਤੱਕ ਪੂਰਾ ਨਹੀਂ ਹੋਇਆ।
ਦੇਖੋ, ਇਸ ਵੇਲੇ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ, ਜਾਂ ਪੰਜਾਬ ਦੇ ਅੰਦਰ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਆ, ਇਹ ਦੋਵੇਂ ਸਰਕਾਰਾਂ ਇੱਕ ਤਾਂ ਨਾਗਪੁਰ ਦੇ ਦਿਸ਼ਾ ਨਿਰਦੇਸ਼ ਤੇ ਦੂਸਰੇ ਕਾਰਪੋਰੇਟ ਪੱਖੀ ਨੀਤੀਆਂ ਦੇ ਆਧਾਰ ਤੇ ਆਪ ਦਾ ਦੇਸ਼ ਦੇ ਵਿੱਚ ਵਿਕਾਸ ਦੇ ਨਾਂ ਤੇ ਔਰ ਜਿਵੇਂ ਚੋਣਾਂ ਦੇ ਵਿੱਚ ਫਿਰਕੂਪੁਣਾ ਵਰਤ ਕੇ ਭਾਜਪਾ ਇਲੈਕਸ਼ਨਾਂ ਜਿੱਤਦੀ ਆ ਤੇ ਪੰਜਾਬ ਸਰਕਾਰ ਵੀ ਉਹਦੇ ਤਰਜ਼ ਤੇ ਚੱਲਦਿਆਂ ਹੋਇਆ ਅੱਗੇ ਵੱਧ ਰਹੀ ਹੈਗੀ ਆ। ਜਿਵੇਂ ਅਸੀਂ ਦੋਵੇਂ ਵੱਡੇ ਅੰਦੋਲਨਾਂ ਵਿੱਚ, ਦਿੱਲੀ ਅੰਦੋਲਨ 2 ਵਿੱਚ ਦੇਖਿਆ ਸੀਗਾ, ਹਰਿਆਣੇ ਦੀ ਇਲੈਕਸ਼ਨ ਵਿੱਚ ਜਾਟ ਵਰਸਸ ਆਲ ਵਰਤਿਆ ਸੀਗਾ। ਪੰਜਾਬ ਅੰਦਰ ਵੀ ਜਿਹੜਾ ਮੰਤਰ ਇਸ ਵੇਲੇ ਗ੍ਰਹਿ ਮੰਤਰੀ ਨੇ ਦਿੱਤਾ ਵਾ ਭਗਵੰਤ ਮਾਨ ਨੂੰ, ਇਹ ਕਿਸਾਨ ਮਜ਼ਦੂਰ ਵਰਸਸ ਸ਼ਹਿਰੀ ਅਤੇ ਵਪਾਰੀ, ਇਹ ਕਰਕੇ ਜਿਹੜੀ ਆ ਉਹ ਲੁਧਿਆਣੇ ਦੀ ਇਲੈਕਸ਼ਨ ਜਿੱਤਣਾ ਚਾਹੁੰਦੇ ਨੇ। ਤੇ ਜੋ ਕੁਝ ਲੈਂਡ ਪੂਲਿੰਗ ਨੂੰ ਲੈ ਕੇ ਇੱਕ ਸਰਕਾਰ ਸਫਾਈ ਦੇ ਰਹੀ ਆ, ਉਹ ਤੇ ਅਸੀਂ ਭਰੋਸਾ ਕਿਵੇਂ ਕਰੀਏ ਵੀ ਇਹ ਕੱਲ ਨੂੰ ਠੀਕ? ਤੋਂ ਕਿਸਾਨਾਂ ਦਾ ਜ਼ਮੀਨਾਂ ਦੇ ਉਜਾੜਾ ਇਹ ਤੈਅ ਹੈਗਾ ਵਾ।
ਪੰਧੇਰ ਨੇ ਅੱਗੇ ਬੋਲਦੇ ਹੋਏ ਕਿਹਾ ਹੈ ਕਿ ਜੇਕਰ ਸਰਕਾਰ ਨੂੰ ਲੱਗਦਾ ਹੈ ਕਿ ਕਿਸਾਨਾਂ ਵੱਲੋਂ ਨਾਜਾਇਜ਼ ਤੌਰ ਤੇ ਕਾਰੋਬਾਰ ਕੀਤੇ ਜਾ ਰਹੇ ਨੇ ਤੇ ਵਿਜੀਲੈਂਸ ਸਰਕਾਰ ਦੇ ਕੋਲ ਹੈ, ਸਰਕਾਰ ਉਸ ਦੀ ਜਾਂਚ ਕਰ ਸਕਦੀ ਹੈ।
ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਪੋਲ ਖੁੱਲ੍ਹਣ ਲੱਗੀ ਹੈ। ਬੇਸ਼ੱਕ ਪੁਲਿਸ ਵੱਲੋਂ ਹਜ਼ਾਰਾਂ ਪਰਚੇ ਦਰਜ ਕਰਨ ਤੇ ਨਸ਼ਾ ਤਸਕਰਾਂ ਨੂੰ ਜੇਲ੍ਹ ਵਿੱਚ ਡੱਕਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਜ਼ਮੀਨੀ ਪੱਧਰ ਉੱਪਰ ਅਸਲੀਅਤ ਕੁਝ ਹੋਰ ਹੀ ਹੈ। ਇਸ ਦੇ ਚੱਲਦੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਸੂਬਾ ਸਰਕਾਰ ਤੇ ਕਈ ਸਵਾਲ ਖੜ੍ਹੇ ਕੀਤੇ ਨੇ।
ਪੰਜਾਬ ਸਰਕਾਰ ਦੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੀ ਪੋਲ ਖੁੱਲ੍ਹਣ ਲੱਗੀ ਹੈ। ਬੇਸ਼ੱਕ ਪੁਲਿਸ ਵੱਲੋਂ ਹਜ਼ਾਰਾਂ ਪਰਚੇ ਦਰਜ ਕਰਨ ਤੇ ਨਸ਼ਾ ਤਸਕਰਾਂ ਨੂੰ ਜੇਲ੍ਹ ਵਿੱਚ ਡੱਕਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਜ਼ਮੀਨੀ ਪੱਧਰ ਤੇ ਅਸਲੀਅਤ ਕੁਝ ਹੋਰ ਹੀ ਹੈ। ਨਸ਼ਾ ਤਸਕਰਾਂ ਤੋਂ ਤੰਗ ਆ ਕੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਭਾਈ ਬਖਤੌਰ ਨੂੰ ਵੇਚਣ ਤੱਕ ਦੀ ਨੌਬਤ ਆ ਗਈ ਹੈ। ਸਾਡਾ ਪਿੰਡ ਵਿਕਾਊ ਹੈ ਦੇ ਪੋਸਟਰ ਲੱਗਣ ਮਗਰੋਂ ਸੋਸ਼ਲ ਮੀਡੀਆ ਤੇ ਪੁਲਿਸ ਤੇ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਨੇ ਸੂਬਾ ਸਰਕਾਰ ਤੇ ਸਵਾਲ ਚੁੱਕੇ ਨੇ ਤੇ ਨੌਜਵਾਨ ਦੀ ਵੀਡੀਓ ਆਪਣੇ ਸੋਸ਼ਲ ਮੀਡੀਆ ਪੇਜ ਤੇ ਸ਼ੇਅਰ ਕੀਤੀ ਹੈ ਤੇ ਲਿਖਿਆ ਹੈ ਕਿ ਭਗਵੰਤ ਮਾਨ ਜੀ, ਹੁਣ ਜਵਾਬ ਦਿਓ, ਕਿਉਂਕਿ ਇੱਕ ਨੌਜਵਾਨ ਨੂੰ ਸਾਡਾ ਪਿੰਡ ਵਿਕਾਊ ਹੈ ਦਾ ਨਾਅਰਾ ਲਗਾਉਣਾ ਪਿਆ। ਕਿਉਂ ਨਸ਼ਾ ਤਸਕਰਾਂ ਨੇ ਸਾਬਕਾ ਫੌਜੀ ਰਣਬੀਰ ਸਿੰਘ, ਜੋ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਦਾ ਸੀ, ਦੀਆਂ ਲੱਤਾਂ ਕਿਉਂ ਤੋੜੀਆਂ? ਗੁੰਡੇ ਸ਼ਰੇਆਮ ਕਹਿ ਰਹੇ ਨੇ ਕਿ ਸਾਡੀ ਪੁਲਿਸ ਨਾਲ ਸੈਟਿੰਗ ਹੈ। ਡੀਜੀਪੀ ਸਾਹਿਬ, ਗੁੰਡਿਆਂ ਦੇ ਹੌਸਲੇ ਇੰਨੇ ਬੁਲੰਦ ਕਿਉਂ ਨੇ? ਉਹਨਾਂ ਇਹ ਵੀ ਕਿਹਾ ਹੈ ਕਿ ਡੀਜੀਪੀ ਸਾਹਿਬ, ਕਿਉਂ ਥਾਣਾ ਕੋਟ ਫੱਤਾ ਦਾ ਐਸਐਚਓ ਪਿੰਡ ਲਈ ਹਾਂ ਦਾ ਨਾਅਰਾ ਮਾਰਨ ਵਾਲੇ ਨੌਜਵਾਨ ਨੂੰ ਧਮਕਾ ਰਿਹਾ ਹੈ? ਜੇਕਰ ਨੌਜਵਾਨ ਨਾਲ ਕੁਝ ਵੀ ਗਲਤ ਹੁੰਦਾ ਹੈ ਤਾਂ ਉਸ ਦੇ ਲਈ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਸੋ ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਨੌਜਵਾਨ ਤੇ ਜਿਹੜਾ ਇਹ ਮਾਮਲਾ ਹੈ, ਹੁਣ ਪੰਜਾਬ ਸਰਕਾਰ ਦੀ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਪਿੰਡ ਦੇ ਨੌਜਵਾਨ ਲਖਵੀਰ ਸਿੰਘ ਸਿੱਧੂ ਲੱਖੀ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ, ਜਿਸ ਵਿੱਚ ਪਿੰਡ ਦੀ ਕੰਧ ਤੇ ਲੱਗੇ ਹੱਥ ਲਿਖਤ ਜਿਹੜੇ ਨੇ ਪੋਸਟਰ ਤੇ ਲਿਖਿਆ ਕਿ ਸਾਡਾ ਪਿੰਡ ਵਿਕਾਊ ਹੈ। ਲੱਖੀ ਸਿੱਧੂ ਦਾ ਕਹਿਣਾ ਹੈ ਕਿ ਪਿੰਡ ਵਿੱਚ ਬਿਨਾਂ ਰੋਕ ਟੋਕ ਦੇ ਪਨਪ ਰਹੇ ਨਸ਼ੇ ਦੇ ਵਪਾਰ ਕਾਰਨ ਪਿੰਡ ਵਿੱਚ ਵਸਦੇ ਜਿਹੜੇ ਨੇ ਹਰ ਵਰਗ ਦੇ ਬਾਸ਼ਿੰਦੇ ਨੂੰ ਖਤਰਾ ਹੈ।
ਸੋ ਉਹਨਾਂ ਨੇ ਇਸ ਪੂਰੇ ਮਾਮਲੇ ਤੇ ਹੁਣ ਕਾਰਵਾਈ ਹੋਈ ਹੈ। ਨੌਜਵਾਨ ਲਖਵੀਰ ਸਿੰਘ ਉਰਫ ਲੱਖੀ ਸਿੱਧੂ ਨੂੰ ਕਥਿਤ ਧਮਕੀਆਂ ਦੇਣ ਵਾਲੇ ਥਾਣਾ ਕੋਟ ਫਤਿਹ ਦੇ ਐਸਐਚਓ ਇੰਸਪੈਕਟਰ ਮਨੀਸ਼ ਕੁਮਾਰ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਸੋਸ਼ਲ ਮੀਡੀਆ ਫੇਸਬੁੱਕ ਤੇ ਲਾਈਵ ਵੀਡੀਓ ਰਾਹੀਂ ਲੱਖੀ ਸਿੱਧੂ ਨੇ ਬੀਤੀ ਦੇਰ ਸ਼ਾਮ ਹੀ ਕਾਫੀ ਭਾਵੁਕ ਅੰਦਾਜ਼ ਵਿੱਚ ਧਮਕੀਆਂ ਦੇਣ ਸੰਬੰਧੀ ਖੁਲਾਸਾ ਕੀਤਾ ਸੀ।
ਇੱਕ ਵਾਰ ਮੁੜ ਗੁਟਕਾ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ। ਤਾਜ਼ਾ ਮਾਮਲਾ ਗੁਰੂ ਨਗਰੀ ਅੰਮ੍ਰਿਤਸਰ ਵਿਖੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੇੜੇ ਆਇਆ ਹੈ, ਜਿੱਥੇ ਬੀਤੇ ਦੇਰ ਰਾਤ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ। ਇਸ ਮੌਕੇ ਸ੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਇੱਕ ਵੱਡਾ ਬਿਆਨ ਵੀ ਸਾਹਮਣੇ ਆਇਆ ਹੈ।
ਤੁਹਾਨੂੰ ਦੱਸ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸ਼੍ਰੀ ਗੁਰੂ ਅਰਜਨ ਦੇਵ ਜੀ ਨਿਵਾਸ ਦੇ ਨਜ਼ਦੀਕ ਇੱਕ ਵਿਅਕਤੀ ਦੇ ਵੱਲੋਂ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮੁਲਜ਼ਮ ਵੱਲੋਂ ਸ਼੍ਰੀ ਗੁਟਕਾ ਸਾਹਿਬ ਦੇ ਅੰਗ ਫਾੜੇ ਗਏ ਨੇ, ਜਦੋਂ ਕਿ ਮੌਕੇ ਉੱਤੇ ਹੀ ਸੰਗਤ ਦੇ ਵੱਲੋਂ ਉਸ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਅਤੇ ਫਿਲਹਾਲ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਬਾਅਦ ਵਿੱਚ ਮੁਲਜ਼ਮ ਦੀ ਪਛਾਣ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ। ਮੌਕੇ ਤੇ ਸੰਗਤ ਨੇ ਫੜ ਕੇ ਉਸ ਦੀ ਕੁੱਟਮਾਰ ਕੀਤੀ ਅਤੇ ਫਿਰ ਪੁਲਿਸ ਕੋਲ ਸੌਂਪ ਦਿੱਤਾ।
ਕੱਲ੍ਹ ਰਾਤ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਵਿਅਕਤੀ, ਜਿਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਾ, ਉਹ ਗੁਰਦੁਆਰੇ ਸ਼ਹੀਦਾਂ ਤੋਂ ਤਿੰਨ ਸੁਖਮਨੀ ਸਾਹਿਬ ਦੇ ਗੁਟਕੇ ਲੈ ਕੇ ਤੇ ਗੁਟਕਾ ਸਾਹਿਬ ਦੇ ਅੰਗ ਉਹ ਪਾੜਦਾ ਆ ਰਿਹਾ। ਇੱਥੇ ਜਿਹੜੇ ਦਰਬਾਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਨਾਲ ਪਰਲੇ ਪਾਸੇ ਬਾਹੀ ਦੇ ਜਿੱਥੇ ਸਾਡੀ ਪੋਸਟ ਆ, ਗੱਡੀਆਂ ਆਉਣ ਤੋਂ ਰੋਕਦੇ ਆ, ਉਹ ਤੋਂ ਥੋੜਾ ਪਿੱਛੇ ਲੋਕਾਂ ਨੇ ਵੀ ਨੋਟਿਸ ਕੀਤਾ ਤੇ ਸਾਡੇ ਜਿਹੜੇ ਉੱਥੇ ਬੈਠੇ ਸੀ ਸਿਕਿਉਰਿਟੀ ਕਰਮਚਾਰੀ, ਉਹਨੇ ਵੀ ਨੋਟਿਸ ਕੀਤਾ। ਉਹਨੇ ਫੜ ਕੇ ਫਿਰ ਜੋ ਖਾਲਸੇ ਦੀਆਂ ਪਰੰਪਰਾਵਾਂ ਆ ਵੀ ਸੋਧਾ ਵੀ ਲਾਇਆ। ਫਿਰ ਉਦੋਂ ਬਾਅਦ ਫਿਰ ਅੰਦਰ ਲੈ ਆਏ, ਅੰਦਰ ਵੀ ਉਹਦੀ ਪੁੱਛ ਪੜਤਾਲ ਕੀਤੀ ਵੀ ਕਿੱਥੋਂ ਆਇਆ, ਕੀ ਹੈ ਕੀ ਨਹੀਂ, ਤੇ ਫਿਰ ਪੁਲਿਸ ਦੇ ਵੀ ਹਵਾਲੇ ਕੀਤਾ। ਕਈਆਂ ਦੀ ਇਹ ਮੱਤ ਸੀ ਵੀ ਇਦਾਂ ਦੇ ਜਿਹੜੇ ਹੈਗੇ ਮਨੁੱਖ, ਇਹਨਾਂ ਨੂੰ ਪੂਰਾ ਹੀ ਸੋਧਾ ਲਾ ਦਿੱਤਾ ਜਾਵੇ, ਪਰ ਅਸੀਂ ਦੇਖਿਆ ਪਿਛਲੇ ਦਿਨੀ ਇਹਨਾਂ ਘਟਨਾਵਾਂ ਦਾ ਵੀ ਕੋਈ ਰਿਜ਼ਲਟ ਨਹੀਂ ਨਿਕਲਿਆ। ਹੁਣ ਜਦ ਕਿ ਸਮੁੱਚਾ ਸਿੱਖ ਭਾਈਚਾਰਾ ਘੱਲੂਘਾਰਾ ਦਿਹਾੜਾ ਆਪਣੇ ਸਪਤਾਹ ਮਨਾ ਰਿਹਾ ਤੇ ਚੱਪੇ ਚੱਪੇ ਤੇ ਪੁਲਿਸ ਲੱਗੀ ਆ ਤੇ ਸਾਡੇ ਵੀ ਕਰਮਚਾਰੀ ਜਿਹੜੇ ਉਹ ਵੀ ਸਤਰਕ ਆ, ਪਰ ਮੈਂ ਸਮਝਦਾ ਇਹਨਾਂ ਦਿਨਾਂ ਦੇ ਵਿੱਚ ਘੋਰ ਬੇਅਦਬੀ ਪਵਿੱਤਰ ਗੁਰਬਾਣੀ ਦੀ ਕਰਨੀ ਇਹ ਬਹੁਤ ਵੱਡੀ ਸਾਜ਼ਿਸ਼ ਆ। ਹੁਣ ਇਹ ਸਾਜ਼ਿਸ਼ ਕੀ ਆ ਭਈ ਪੁਲਿਸ ਫੜ ਕੇ ਲੈ ਗਈ, ਆਉਣਾ ਕੀ ਆ ਜੋ ਮੈਨੂੰ ਲੱਗਦਾ ਤੇ ਜੋ ਚਰਚ ਰਾਉਣ ਚਾਲੇ ਜੀ, ਇਹ ਜਿਹੜਾ ਮੈਂਟਲੀ ਰਿਟਾਰਡ ਆ ਜਾਂ ਇਹ ਮਾਨਸਿਕ ਪਰੇਸ਼ਾਨੀ, ਤੇ ਮੈਂ ਕਹਿੰਦਾ ਜਿੰਨੇ ਕੇਸ ਪੁਰਾਣੇ ਹੋਏ ਆ, ਇਹ ਮਾਨਸਿਕ ਪਰੇਸ਼ਾਨੀਆਂ ਵਾਲੇ ਹੀ ਇਹ ਕੰਮ ਕਰਦੇ ਆ।
ਜ਼ਿਕਰੇ ਖਾਸ ਹੈ ਕਿ ਘੱਲੂਘਾਰਾ ਦਿਵਸ ਮਨਾਇਆ ਜਾ ਰਿਹਾ ਹੈ, ਉਸ ਨੂੰ ਲੈ ਕੇ ਸੱਚਖੰਡ ਦੇ ਚਾਰੇ ਪਾਸੇ ਹੀ ਚੱਪੇ ਚੱਪੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਫਿਰ ਵੀ ਅਜਿਹੀ ਘਟਨਾ ਦਾ ਹੋਣਾ ਕਿਤੇ ਨਾ ਕਿਤੇ ਸੁਰੱਖਿਆ ਪ੍ਰਬੰਧਾਂ ਉੱਤੇ ਸਵਾਲ ਖੜ੍ਹੇ ਕਰ ਰਿਹਾ ਹੈ।
ਪੰਜਾਬ ਸਰਕਾਰ ਨੇ ਗੈਰ ਕਾਨੂੰਨੀ ਸ਼ਰਾਬ ਬਣਾਉਣ ਵਾਲਿਆਂ ਵਿਰੁੱਧ ਵੱਡੀ ਕਾਰਵਾਈ ਦਾ ਦਾਅਵਾ ਕੀਤਾ ਸੀ, ਪਰ ਹੁਣ ਸਰਕਾਰ ਦੇ ਇਸ ਦਾਅਵੇ ਦੀ ਸਵਾਲ ਖੜ੍ਹੇ ਹੋਣ ਲੱਗੇ ਹਨ। ਆਪਣੇ ਬਿਆਨ ਜਾਰੀ ਕਰਦੇ ਹੋਏ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਮੂਰਖ ਦੱਸਦੇ ਹੋਏ ਕਿਹਾ ਕਿ ਚੀਮਾ ਸਾਹਿਬ ਨੇ ਬਿਨਾਂ ਸੋਚੇ ਸਮਝੇ ਪ੍ਰੈਸ ਕਾਨਫਰੰਸ ਸੱਦ ਲਈ ਅਤੇ ਬੇਤੁਕੇ ਜਾਣਕਾਰੀ ਪੰਜਾਬ ਦੀ ਜਨਤਾ ਨੂੰ ਦਿੱਤੀ ਹੈ।
ਪੰਜਾਬ ਸਰਕਾਰ ਨੇ ਗੈਰ ਕਾਨੂੰਨੀ ਸ਼ਰਾਬ ਬਣਾਉਣ ਵਾਲਿਆਂ ਵਿਰੁੱਧ ਵੱਡੀ ਕਾਰਵਾਈ ਦਾ ਦਾਅਵਾ ਕਰਦੇ ਹੋਏ ਕਿਹਾ ਸੀ ਕਿ 80,000 ਲੀਟਰ ਇਥੇਨੋਲ ਨਾਲ ਭਰੇ ਦੋ ਗੁਜਰਾਤ ਨੰਬਰ ਦੇ ਟਰੱਕ ਜ਼ਬਤ ਕੀਤੇ ਗਏ ਨੇ, ਜਦੋਂ ਕਿ 8 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਵਿਰੋਧੀ ਧਿਰਾਂ ਨੇ ਇਸ ਤੇ ਸਵਾਲ ਚੁੱਕੇ ਨੇ। ਇੱਥੋਂ ਤੱਕ ਕਿ ਸੁਖਪਾਲ ਸਿੰਘ ਖਹਿਰਾ ਨੇ ਤਾਂ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਮੂਰਖ ਤੱਕ ਕਹਿ ਦਿੱਤਾ।
ਲੀਡਰ ਤੇ ਮੰਤਰੀ ਕਿੰਨੀ ਕੁ ਮੂਰਖਤਾਈ ਦੀ ਹੱਦ ਤੱਕ ਜਾ ਸਕਦੇ ਆ, ਅੱਜ ਮੈਂ ਉਹਦੇ ਬਾਰੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਨੇ। ਸਾਡਾ ਜਿਹੜਾ ਵਿੱਤ ਮੰਤਰੀ ਆ ਹਰਪਾਲ ਚੀਮਾ, ਉਹ ਮੈਂ ਇਕੱਲਾ ਮੂਰਖ ਨਹੀਂ ਕਹੂੰਗਾ, ਉਹ ਕੀ ਕਹਿੰਦੇ ਹੁੰਦੇ ਕਿ ਇਨਕੰਪੀਟੈਂਟ, ਇਨਐਫੀਸ਼ੀਐਂਟ ਔਰ ਬਿਲਕੁਲ ਅਣਜਾਣਪੁਣੇ ਦੀ ਗੱਲਾਂ ਕੀਤੀਆਂ ਉਹਨਾਂ ਨੇ। ਅੱਜ ਤੋਂ 2 ਦਿਨ ਪਹਿਲਾਂ ਇੱਕ ਗੁਜਰਾਤ ਦੇ ਟਰਾਂਸਪੋਰਟਰ ਨੇ, ਉਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਸੰਧੂ, ਮੈਂ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਵੀ ਦਿਖਾਉਣੀ 2 ਮਿੰਟ ਦੀ, ਜ਼ਰਾ ਪੇਸ਼ੈਂਸ ਰੱਖਿਓ। ਉਹ ਲੰਬੇ ਅਰਸੇ ਤੋਂ ਗੁਜਰਾਤ ਤੋਂ, ਪੰਜਾਬ ਤੋਂ ਇਥਨੋਲ ਦੀ ਟਰਾਂਸਪੋਰਟੇਸ਼ਨ ਕਰਦੇ ਆ ਆਪਣੇ ਟੈਂਕਰਸ ਵਿੱਚ, ਔਰ ਇਥਨੋਲ ਜਿਹੜਾ ਪ੍ਰੋਡਕਟ ਹੈਗਾ ਉਹ ਸਿਰਫ ਤੇ ਸਿਰਫ ਇੰਡੀਅਨ ਆਇਲ, ਭਾਰਤ ਪੈਟਰੋਲੀਅਮ ਤੇ ਰਿਲਾਇੰਸ ਇੰਡਸਟਰੀਜ਼, ਜਿਨ੍ਹਾਂ ਦੀਆਂ ਆਇਲ ਰਿਫਾਈਨਰੀਜ਼ ਆ, ਉਹਨਾਂ ਦਾ ਰਾਅ ਮਟੀਰੀਅਲ ਆ। ਇਥਨੋਲ ਪੈਟਰੋਲ ਦੇ ਵਿੱਚ ਪੈਂਦਾ ਔਰ ਫਿਰ ਪੈਟਰੋਲ ਜਿਹੜਾ ਹੈ ਉਹ ਸਾਰੇ ਦੇਸ਼ ਵਿੱਚ ਵਿਕਦਾ। ਇਥਨੋਲ ਕਿਤੇ ਵੀ ਕਿਤੇ ਹੋਰ ਕੋਈ ਇੰਡਸਟਰੀ ਨੂੰ ਵੇਚਿਆ ਨਹੀਂ ਜਾ ਸਕਦਾ। ਇਹਨਾਂ ਨੇ ਕੀ ਕੀਤਾ, ਇਹਨਾਂ ਦੇ ਡਿਪਾਰਟਮੈਂਟ ਨੇ, ਐਕਸਾਈਜ਼ ਵਾਲਿਆਂ ਨੇ ਬਠਿੰਡੇ ਦੇ ਇੰਡੀਅਨ ਆਇਲ ਡਿਪੂ ਦੇ ਬਾਹਰ ਬਲਜੀਤ ਸਿੰਘ ਸੰਧੂ, ਗੁਜਰਾਤ ਦੇ ਟਰਾਂਸਪੋਰਟਰ, ਸ਼ਾਇਦ ਉਹਨਾਂ ਦਾ ਰੋਡ ਲਾਈਨਸ ਨੈਟਵਰਕ ਕਰਕੇ ਟਰਾਂਸਪੋਰਟੇਸ਼ਨ ਹੈ, ਉਹਨਾਂ ਦੇ ਦੋ ਟੈਂਕਰ ਜਦੋਂ ਫੜੇ ਤੇ ਉਹਨਾਂ ਨੇ ਪਤਾ ਨਹੀਂ ਕਿਹੜੀ ਜਾਣਕਾਰੀ ਦਿੱਤੀ ਇਸ ਮਿਨਿਸਟਰ ਨੂੰ। ਇਹਨੇ ਪੈਂਦੀ ਸੱਟੇ ਪ੍ਰੈਸ ਕਾਨਫਰੰਸ ਕੀਤੀ ਬੜੇ ਤੈਸ਼ ਵਿੱਚ ਆਣ ਕੇ ਕਿ ਅਸੀਂ ਦੋ ਟੈਂਕਰ ਫੜ ਰਹੇ ਨੇ, 80,000 ਲੀਟਰ ਇਥਨੋਲ ਜਿਹੜੀ ਉਹ ਫੜ ਲਈ ਆ। ਇੱਕ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਤੈਸ਼ ਵਿੱਚ ਆਣ ਕੇ ਇੱਕ ਲੈਜਿਟੀਮੇਟ ਜਿਹੜਾ ਪ੍ਰੋਡਕਟ ਹੈ, ਜਿਹੜਾ ਪੈਟਰੋਲੀਅਮ ਪ੍ਰੋਡਕਟ ਵਿੱਚ ਇੰਡੀਅਨ ਆਇਲ ਕਾਰਪੋਰੇਸ਼ਨ ਜਾਂ BPL ਨੂੰ ਜਾਂ ਰਿਲਾਇੰਸ ਇੰਡਸਟਰੀ ਨੇ ਇਸਤੇਮਾਲ ਕਰਨਾ ਇਥਨੋਲ, ਉਹਨੂੰ ਇਹ ਇਥਨੋਲ ਦੇ ਬਾਰੇ ਇਲਮ ਨਹੀਂਗਾ।
ਤੁਹਾਨੂੰ ਦੱਸ ਦਈਏ ਕਿ ਵਿਰੋਧੀ ਧਿਰਾਂ ਸਰਕਾਰ ਤੇ ਹਮਲਾਵਰ ਨੇ। ਆਏ ਦਿਨ ਸੂਬਾ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ੇ ਵਿਰੁੱਧ ਮੁਹਿੰਮ ਖਿਲਾਫ ਆਪਣਾ ਧਾਵਾ ਬੋਲ ਰਹੀਆਂ ਨੇ।
ਪੰਜਾਬ ਨਿਊਜ਼ ਬੁਲੇਟਿਨ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।